ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Jaswinder Singh Badrukhan। ਇਸ ਚੈਨਲ ਉੱਪਰ ਆਪਾਂ ਪਿਛਲੇ ਕਾਫੀ ਸਮੇਂ ਤੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੀ ਵਿਚਾਰ ਵਿਆਖਿਆ ਰਲ ਮਿਲ ਕੇ ਆਪਸ ਵਿੱਚ ਸਾਂਝੀ ਕਰਦੇ ਆ ਰਹੇ ਹਾਂ। ਪਿਛਲੇ ਹਿੱਸੇ 'ਚ ਆਉਂਦਿਆਂ ਆਪ ਜੀਆਂ ਨੇ ਰਾਗ ਬਸੰਤ ਦੇ ਦੋ ਸ਼ਬਦਾਂ ਦੀ ਵਿਚਾਰ ਨੂੰ ਸਰਵਣ ਕੀਤਾ ਸੀ। ਇਸ ਹਿੱਸੇ ਵਿੱਚ ਆਪਾਂ ਤੀਜੇ ਸ਼ਬਦ ਤੋਂ ਵਿਚਾਰ ਵਿਆਖਿਆ ਦਾ ਆਗਾਜ਼ ਕਰਾਂਗੇ। ਸੋ ਆਓ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦਾਂ ਦਾ ਜੋ ਪ੍ਰਕਰਨ ਆਪਾਂ ਸ਼ੁਰੂ ਕੀਤਾ ਹੋਇਆ ਹੈ, ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਆਪਾਂ ਪਾਠ ਕਰਦੇ ਹਾਂ, ਫਿਰ ਆਪਾਂ ਉਚਾਰਨ ਅਤੇ ਵਿਸ਼ਰਾਮ ਬੋਧ ਦੀ ਗੱਲ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਅਰਥ ਭਾਵ ਵਿਚਾਰ ਵਿਆਖਿਆ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਲੜੀ ਤਹਿਤ ਆਓ ਆਪਾਂ ਪਹਿਲਾਂ ਪਾਠ ਸਰਵਣ ਕਰੀਏ। ਬਸੰਤ ਮਹਲਾ ਨੌਵਾਂ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸ਼ਰਾਮ। ਰਹਾਉ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨ ਸਾਕੈ, ਗਹੀ ਭਗਤ ਭਗਵਾਨ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹਿ ਸਮਾਇਆ। ਜਾ ਕਉ ਹੋਤ ਦਇਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਕਹੁ ਨਾਨਕ ਇਹ ਬਿਧ ਕੀ ਸੰਪੈ, ਕੋਊ ਗੁਰਮੁਖ ਪਾਵੈ। ਕਹੁ ਨਾਨਕ ਇਹ ਬਿਧ ਕੀ ਸੰਪੈ, ਕੋਊ ਗੁਰਮੁਖ ਪਾਵੈ। ਸੋ ਇਹ ਸ਼ਬਦ ਰਾਗ ਬਸੰਤ ਦਾ ਗੁਰੂ ਤੇਗ ਬਹਾਦਰ ਜੀਆਂ ਦਾ ਤੀਜਾ ਸ਼ਬਦ ਹੈ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਗਿਆਰਾਂ ਸੌ ਛਿਆਸੀ ਦੇ ਉੱਪਰ ਇਹ ਸ਼ਬਦ ਸੁਭਾਇਮਾਨ ਹੈ। ਤਿੰਨ ਇਸ ਦੇ ਪਦੇ ਹਨ ਤੇ ਇੱਕ ਪਦਾ ਰਹਾਉ ਦਾ ਹੈ। ਆਓ ਆਪਾਂ ਉਚਾਰਨ ਤੇ ਵਿਸ਼ਰਾਮ ਸੇਧਾਂ ਦੀ ਸਾਂਝ ਪਾਈਏ। ਮਾਈ ਮੈਂ ਧਨ ਪਾਇਓ ਹਰ ਨਾਮ। ਮਾਈ ਸ਼ਬਦ ਉੱਪਰ ਵਿਸ਼ਰਾਮ ਆਏਗਾ, ਇਹ ਸੰਬੋਧਨ ਕਾਰਕ ਹੈ। ਮੈਂ ਧਨ ਪਾਇਓ ਹਰ ਨਾਮ, ਮੈਂ ਸ਼ਬਦ ਨਿਖੇੜ ਕੇ ਪੜਾਂਗੇ, ਉੱਤਮ ਪੁਰਖ ਦਾ ਪੜਨਾਉ ਹੈਗਾ।
ਇਹਨੂੰ ਮੈਂ ਨਹੀਂ ਕਹਾਂਗੇ, ਮੈਂ, ਇਹ ਪੜਨਾਮ ਹੈ, ਹਨਾ, ਇਹ ਸੰਬੰਧਕ ਨਹੀਂ ਹੈ। ਮਨ ਮੇਰੋ ਧਾਵਨ ਤੇ ਛੂਟਿਓ, ਇੱਥੇ ਵਿਸ਼ਰਾਮ ਆ ਜਾਏਗਾ। ਕਰ ਬੈਠੋ ਵਿਸ਼ਰਾਮ, ਰਹਾਉ। ਕਰ ਬੈਠੋ ਵਿਸ਼ਰਾਮ, ਵਿਸ਼ਰਾਮ ਪੜਾਂਗੇ ਆਪਾਂ ਇਸ ਨੂੰ। ਮਾਇਆ ਮਮਤਾ ਤਨ ਤੇ ਭਾਗੀ, ਇੱਥੇ ਵਿਸ਼ਰਾਮ ਆ ਜਾਏਗਾ। ਉਪਜਿਓ ਨਿਰਮਲ ਗਿਆਨ, ਗਿਆਨ ਦੇ ਨੰਨੇ ਨੂੰ ਔਂਕੜ ਹੈ, ਇੱਕ ਵਚਨ ਪੁਲਿੰਗ ਹੋਣ ਦੀ ਸੂਚਕ ਹੈ, ਉਚਾਰਨ ਦਾ ਹਿੱਸਾ ਨਹੀਂ ਹੈ। ਲੋਭ ਮੋਹ ਇਹ ਪਰਸ ਨ ਸਾਕੈ। ਲੋਭ ਮੋਹ ਦੋ ਸ਼ਬਦ ਨੇਗੇ ਤੇ ਇਹਨਾਂ ਦੋਵਾਂ ਨੂੰ ਆਪਾਂ ਨਿਖੇੜ ਕੇ ਪਾਠ ਕਰਾਂਗੇ ਇਹਨਾਂ ਦਾ। ਇਹ ਪਰਸ ਨ ਸਾਕੈ, ਇਹ ਈੜੀ ਲਾਵਾਂ ਹਾਹਾ ਮੁਕਤਾ, ਇਸ ਲਈ ਹਾਹਾ ਮੁਕਤਾ ਛੱਡਿਆ ਹੋਇਆ ਹੈ ਕਿਉਂਕਿ ਇਹ ਸ਼ਬਦ ਇੱਥੇ ਲੋਭ ਅਤੇ ਮੋਹ ਦੋਵਾਂ ਲਈ ਵਰਤਿਆ ਗਿਆ ਹੈ, ਬਹੁਵਚਨ ਹੈਗਾ। ਗਹੀ ਭਗਤ ਭਗਵਾਨ, ਭਗਤ ਤੱਤੇ ਨੂੰ ਸਿਹਾਰੀ ਹੈ, ਉਚਾਰਨ ਦਾ ਹਿੱਸਾ ਨਹੀਂ ਹੈ, ਇਸ ਦੇ ਇਸਤਰੀ ਲਿੰਗ ਹੋਣ ਦੀ ਸੂਚਕ ਹੈ, ਅਰਥ ਨਿਕਲਦਾ ਹੈ ਭਗਤੀ। ਜਨਮ ਜਨਮ ਕਾ ਸੰਸਾ ਚੂਕਾ, ਇੱਥੇ ਵਿਸ਼ਰਾਮ। ਰਤਨ ਨਾਮ ਜਬ ਪਾਇਆ, ਰਤਨ ਦੇ ਨੰਨੇ ਨੂੰ ਔਂਕੜ ਹੈ, ਨਾਮ ਦੇ ਮੰਮੇ ਨੂੰ ਔਂਕੜ ਹੈ, ਇੱਕ ਵਚਨ ਪੁਲਿੰਗ ਹੋਣ ਦਾ ਸੂਚਕ ਹੈ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਤ੍ਰਿਸ਼ਨਾ ਪਾਠ ਕਰਾਂਗੇ ਆਪਾਂ, ਤ੍ਰਿਸ਼ਨਾ ਨਹੀਂ ਪੜਾਂਗੇ। ਸਕਲ ਬਿਨਾਸੀ ਮਨ ਤੇ, ਇੱਥੇ ਵਿਸ਼ਰਾਮ ਆ ਜਾਏਗਾ। ਨਿਜ ਸੁਖ ਮਾਹਿ ਸਮਾਇਆ, ਨਿਜ ਸੁਖ ਮਾਹਿ, ਮੰਮੇ ਨੂੰ ਕੰਨਾ ਦੀਰਘ ਮਾਤਰਾ ਹੈ, ਦੀਰਘ ਪਾਠ ਹੋਏਗਾ, ਹਾਹੇ ਨੂੰ ਸਿਹਾਰੀ ਲਘੂ ਮਾਤਰਾ ਹੈ, ਲਘੂ ਪਾਠ ਹੋਏਗਾ। ਮਾਹਿ ਪਾਠ ਕਰਾਂਗੇ, ਮਾਹੇ ਪਾਠ ਨਹੀਂ ਕਰਾਂਗੇ ਆਪਾਂ। ਜਾ ਕਉ ਹੋਤ ਦਇਆਲ ਕਿਰਪਾ ਨਿਧ, ਜਾ ਕਉ ਪਾਠ ਕਰਾਂਗੇ, ਜਾਂ ਕਉ ਬਿੰਦੀ ਲਾ ਕੇ ਪਾਠ ਨਹੀਂ ਕਰਾਂਗੇ ਕਿਉਂਕਿ ਇੱਥੇ ਜਾ ਸ਼ਬਦ ਪੜਨਾਮੀ ਰੂਪ ਦੇ ਵਿੱਚ ਵਰਤਿਆ ਗਿਆ ਹੈ। ਦਇਆਲ ਦੇ ਲੱਲੇ ਨੂੰ ਔਂਕੜ ਇੱਕ ਵਚਨ ਪੁਲਿੰਗ ਦੀ ਸੂਚਕ ਹੈ। ਸੋ ਗੋਬਿੰਦ ਗੁਣ ਗਾਵੈ, ਸੋ ਗੋਬਿੰਦ ਗੁਣ ਗਾਵੈ, ਸੋ ਸ਼ਬਦ ਨੂੰ ਆਪਾਂ ਥੋੜਾ ਨਿਖੇੜ ਕੇ ਪੜਾਂਗੇ। ਸੋ ਇੱਥੇ ਕਾਰਕੀ ਰੂਪ ਦੇ ਵਿੱਚ ਵਰਤਿਆ ਗਿਆ, ਇੱਕ ਵਚਨ ਪੁਲਿੰਗ ਪੜਨਾਮ ਹੈਗਾ। ਕਹੋ ਨਾਨਕ, ਇੱਥੇ ਵਿਸ਼ਰਾਮ ਦਿਆਂਗੇ। ਇਹ ਬਿੱਧ ਕੀ ਸੰਪੈ, ਇਹ ਬਿੱਧ ਕੀ ਸੰਪੈ, ਈੜੀ ਸਿਹਾਰੀ ਹਾਹਾ, ਇਹ ਇਦਾਂ ਲਿਖਿਆ ਹੋਇਆ ਹੈਗਾ। ਇੱਥੇ ਹਾਹੇ ਨੂੰ ਔਂਕੜ ਇਸ ਲਈ ਨਹੀਂ ਆਇਆ ਕਿਉਂਕਿ ਇਹ ਪੜਨਾਮੀ ਵਿਸ਼ੇਸ਼ਣ ਸੰਪੈ ਦਾ ਹੈ। ਸੰਪੈ ਆਪਣੇ ਆਪ ਦੇ ਵਿੱਚ ਇਸਤਰੀ ਲਿੰਗ ਨਾਉ ਹੈਗਾ। ਸੰਪੈ ਦਾ ਅਰਥ ਹੁੰਦਾ ਸੰਪਦਾ, ਸੰਪਦਾ ਹੁੰਦੀ ਹੈ, ਸੰਪਦਾ ਹੁੰਦਾ ਨਹੀਂ ਹੈ। ਸੋ ਇਸ ਦਾ ਵਿਸ਼ੇਸ਼ਣ ਜੋ ਹੈ ਪੜਨਾਮੀ ਵਿਸ਼ੇਸ਼ਣ ਇਹ, ਇਸ ਲਈ ਇਸ ਨੂੰ ਵੀ ਇਸਤਰੀ ਲਿੰਗ ਰੂਪ ਦੇ ਵਿੱਚ ਹਾਹਾ ਮੁਕਤਾ ਰੱਖਿਆ ਗਿਆ ਹੈ। ਕੋਊ ਗੁਰਮੁਖ ਪਾਵੈ, ਕੋਊ ਥੋੜਾ ਨਿਖੇੜ ਕੇ ਪੜਾਂਗੇ, ਇਹ ਵੀ ਪੜਨਾਮ ਹੈਗਾ, ਅਨਿਸ਼ਚਿਤ ਹੈ, ਅਨਪੁਰਖ ਦਾ ਆ, ਪਰ ਹੈ ਇੱਕ ਵਚਨ। ਸੋ ਉਚਾਰਨ ਦੇ ਸੰਬੰਧ ਵਿੱਚ ਬੇਨਤੀਆਂ ਸੀ, ਵਿਸ਼ਰਾਮਾਂ ਦੇ ਸੰਬੰਧ ਵਿੱਚ ਬੇਨਤੀਆਂ ਸੀ। ਆਓ ਹੁਣ ਆਪਾਂ ਇਸ ਦਾ ਅਰਥ ਬੋਧ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮਾਈ ਮੈਂ ਧਨ ਪਾਇਓ ਹਰ ਨਾਮ। ਮਾਈ ਮਤਲਬ ਹੇ ਮੇਰੀ ਮਾਂ, ਮੈਂ ਧਨ ਪਾਇਓ ਹਰ ਨਾਮ। ਦੁਨੀਆ ਦੁਨਿਆਵੀ ਧਨ ਦੇ ਪਿੱਛੇ ਬੜਾ ਭੱਜਦੀ ਹੈ ਸਾਧ ਸੰਗਤ, ਆਪਣੀ ਜਿੰਨੀ ਏਹੜ ਤੇਹੜ ਆ ਨਾ, ਜਿੰਨੀ ਭੱਜ ਨੱਠ ਆ।
ਦੁਨਿਆਵੀ ਧਨ ਦੌਲਤ ਦੇ ਪਿੱਛੇ ਹੈ। ਹਾਲਾਂਕਿ ਆਪਾਂ ਇਹ ਜਾਣਦੇ ਹਾਂ ਵੀ ਜਿਹੜਾ ਇਹ ਧਨ ਹੈ ਨਾ, ਇਹ ਕਾਚਾ ਧਨ, ਇਹ ਨਾ ਤਾਂ ਨਾਲ ਜਾਣ ਵਾਲਾ, ਨਾ ਇਹਦੇ ਵਿੱਚੋਂ ਕੋਈ ਆਤਮਿਕ ਪ੍ਰਾਪਤੀ ਹੋਣੀ ਹੈ, ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਹੈ ਨਾ। ਨਾ ਇਸ ਵਿੱਚੋਂ ਕੋਈ ਆਤਮਿਕ ਪ੍ਰਾਪਤੀ ਹੈ ਤੇ ਨਾ ਹੀ ਇਸਨੇ ਸਾਡੇ ਨਾਲ ਜਾਣਾ ਹੈ। ਪਰ ਫਿਰ ਵੀ ਸਾਡੀਆਂ ਸੰਸਾਰਕ ਲੋੜਾਂ ਨੇ, ਦੁਨੀਆ ਦਾ ਢੰਗ ਇੱਦਾਂ ਦਾ, ਢਾਂਚਾ ਇੱਦਾਂ ਦਾ ਬਣਿਆ ਹੋਇਆ, ਮੁਲਕਾਂ ਦਾ ਜੋ ਢਾਂਚਾ ਹੈ ਇੱਦਾਂ, ਅਰਥ ਵਿਵਸਥਾ ਦਾ ਜੋ ਪੂਰੇ ਦਾ ਪੂਰਾ ਵਰਤਾਰਾ ਸੰਸਾਰ ਦਾ, ਉਹ ਸਿਸਟਮ ਫਾਈਨੈਂਸ਼ੀਅਲੀ ਇੱਦਾਂ ਦਾ ਬਣਿਆ ਹੋਇਆ ਜਿਹਦੇ ਵਿੱਚ ਸਾਨੂੰ ਰੋਜ਼ੀ ਰੋਟੀ ਕਮਾਉਣ ਦੀ ਲੋੜ ਪੈਂਦੀ ਹੈ। ਹਰ ਇੱਕ ਨੇ ਆਪੋ ਆਪਣਾ ਕੰਮ ਕਾਰ ਕਰਨਾ ਹੁੰਦਾ, ਸਾਰੇ ਇੱਕ ਦੂਜੇ ਦੇ ਉੱਪਰ ਨਿਰਭਰ ਨੇ ਕਿਰਤ ਕਮਾਈ ਦੇ ਲਈ, ਉਪਜੀਵਿਕਾ ਦੇ ਲਈ। ਸੋ ਇਸ ਲਈ ਉਹ ਧਨ ਕਮਾਉਣਾ ਸਾਡੇ ਲਈ ਜ਼ਰੂਰੀ ਹੈ। ਕਮਾਉਣਾ ਆਪਾਂ, ਕਿਰਤ ਕਰਨੀ ਹੈ, ਹੈ ਨਾ। ਤੇ ਇੱਕ ਹੈ ਨਾਮ ਧਨ, ਸੱਚਾ ਧਨ, ਇਹ ਦੁਨਿਆਵੀ ਧਨ ਆ ਗਿਆ। ਇੱਕ ਹੈ ਸੱਚਾ ਧਨ। ਸੱਚਾ ਧਨ ਹੈਗਾ ਨਾਮ ਧਨ। ਤੇ ਜਿਹੜਾ ਨਾਮ ਧਨ ਹੈ ਇਹ ਆਤਮਿਕ ਖੁਸ਼ੀ ਦਿੰਦਾ ਹੈ। ਜਿਵੇਂ ਦੁਨਿਆਵੀ ਧਨ ਦੁਨਿਆਵੀ ਸਹੂਲਤਾਂ ਨੂੰ ਖਰੀਦਣ 'ਚ ਸਾਡੀ ਮਦਦ ਕਰਦਾ ਹੈ। ਜਿੰਨਾ ਕੁ ਸਾਡੇ ਕੋਲ ਦੁਨਿਆਵੀ ਧਨ ਹੋਏਗਾ, ਓਨੀਆਂ ਕੁ ਅਸੀਂ ਦੁਨਿਆਵੀ ਸਹੂਲਤਾਂ ਖਰੀਦ ਲਾਂਗੇ, ਉਹੋ ਜਿਹਾ ਸਾਡਾ ਮਤਲਬ ਸਟੇਟਸ ਆਫ ਲਾਈਫ ਹੋਏਗਾ, ਹੈ ਨਾ। ਸਾਡੇ ਕੱਪੜੇ, ਸਾਡਾ ਪਹਿਨਣ, ਸਾਡਾ ਖਾਣ ਪੀਣ, ਸਾਡਾ ਘਰ, ਸਾਡੀ ਕਾਰ, ਇਹ ਸਾਰੀਆਂ ਚੀਜ਼ਾਂ ਡਿਪੈਂਡ ਕਰਦੀਆਂ ਨੇ ਵੀ ਸਾਡੇ ਕੋਲ ਪੈਸਾ ਕਿੰਨਾ ਕੁ ਹੈ ਉਹਦੇ ਉੱਪਰ। ਯਾਨੀ ਜਿੰਨਾ ਕੁ ਦੁਨਿਆਵੀ ਪੈਸਾ, ਓਨਾ ਕੁ ਦੁਨਿਆਵੀ ਸੁੱਖ ਸਹੂਲਤ ਆਪਣੇ ਕੋਲ ਹੁੰਦਾ। ਇੱਦਾਂ ਹੀ ਜਿਹਦੇ ਕੋਲ ਜਿੰਨਾ ਕੁ ਆਤਮਿਕ ਖਜ਼ਾਨਾ ਹੈ, ਜਿਹਨੂੰ ਬਾਬਾ ਜੀ ਨੇ ਕਿਹਾ ਨਾ, ਪੀਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ, ਰਤਨ ਲਾਲ ਜਾ ਕਾ ਕਛੂ ਨਾ ਮੋਲ, ਹਨਾ, ਭਰੇ ਭੰਡਾਰ ਅਖੂਟ ਅਤੋਲ। ਹੁਣ ਜਿਹੜਾ ਇਹ ਅਖੂਟ ਅਤੋਲ ਭੰਡਾਰ, ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ, ਜਿਹੜੇ ਇਹ ਰਤਨ ਜਵਾਹਰ ਮਾਣਿਕ ਮੱਤ ਵਿੱਚ ਪਏ ਨੇ, ਇਸ ਖਜ਼ਾਨੇ ਦੀ ਸਮਝ ਹੈ ਜਿਹੜੀ, ਉਹ ਖਜ਼ਾਨੇ ਦੀ ਸਮਝ ਗੁਰੂ ਸਾਹਿਬ ਦੀ ਕਿਰਪਾ ਨਾਲ ਆਉਂਦੀ ਹੈ। ਏਤ ਖਜ਼ਾਨੇ ਲਿਆ ਰਲਾਏ, ਇਸ ਖਜ਼ਾਨੇ ਦੀ ਸੋਝੀ ਗੁਰੂ ਸਾਹਿਬ ਦੀ ਕਿਰਪਾ ਨਾਲ ਆਉਂਦੀ ਹੈ ਆਪਾਂ ਨੂੰ। ਤੇ ਜਦੋਂ ਸਾਨੂੰ ਨਾਮ ਧਨ ਇਕੱਠਾ ਕਰਨਾ ਆ ਗਿਆ, ਨਾਮ ਧਨ ਵਾਲੇ ਵਾਲੇ ਪਾਸੇ ਤੁਰ ਪਏ ਅਸੀਂ, ਫਿਰ ਕੀ ਹੋਏਗਾ ਪਿਆਰਿਓ? ਫਿਰ ਅਸੀਂ ਜਿੰਨਾ ਕੁ ਸਾਡੇ ਕੋਲ ਨਾਮ ਧਨ ਹੋਏਗਾ, ਉਨੀ ਕੁ ਸਾਡੀ ਆਤਮਾ ਸੁਖੀ ਹੋਏਗੀ, ਸਾਡਾ ਮਨ ਸੁਖੀ ਹੋਏਗਾ। ਜਿੰਨਾ ਕੁ ਦੁਨਿਆਵੀ ਧਨ ਹੈ, ਓਨਾ ਕੁ ਦੁਨਿਆਵੀ ਸੁੱਖ ਸਹੂਲਤਾਂ ਨੇ। ਜਿੰਨਾ ਕੁ ਨਾਮ ਧਨ ਹੈ, ਓਨਾ ਕੁ ਆਤਮਿਕ ਤਲ ਤੇ ਅਸੀਂ ਸੁਖੀ ਹੋਵਾਂਗੇ, ਸੌਖੇ ਹੋਵਾਂਗੇ। ਤਾਂ ਕਰਕੇ ਗੁਰੂ ਜੀ ਕਹਿਣ ਲੱਗੇ, ਮਾਈ ਮੈਂ ਧਨ ਪਾਇਓ ਹਰ ਨਾਮ। ਹੇ ਮਾਂ, ਮੈਂ ਰੱਬ ਦਾ ਨਾਮ ਰੂਪੀ ਧਨ ਪਾ ਲਿਆ ਹੈ, ਨਾਮ ਰੂਪੀ ਧਨ ਮਿਲ ਗਿਆ, ਗੁਰੂ ਦੀ ਕਿਰਪਾ ਨਾਲ ਨਾਮ ਰੂਪੀ ਧਨ ਦੀ ਸੋਝੀ ਆ ਗਈ ਹੈ। ਹੁਣ ਉਸ ਨਾਲ ਜੁੜਨ ਲੱਗ ਪਏ ਆ, ਉਹਨੂੰ ਜਪਣ ਲੱਗ ਪਏ ਆ, ਵਾਹਿਗੁਰੂ ਦੀ ਹਾਜ਼ਰ ਨਾਜ਼ਰਤਾ ਨੂੰ ਮਹਿਸੂਸ ਕਰਨ ਲੱਗ ਪਏ ਆ। ਇਹਦੇ ਨਾਲ ਕੀ ਹੋਇਆ? ਮਨ ਮੇਰੋ ਧਾਵਨ ਤੇ ਛੂਟਿਓ।
ਨਾਮ ਧਨ ਮਿਲਿਆ, ਇਹਦੀ ਨਿਸ਼ਾਨੀ ਕੀ ਹੈ? ਮਨ ਮੇਰੋ ਧਾਵਨ ਤੇ ਛੂਟਿਓ। ਧਾਵਨ ਦਾ ਅਰਥ ਹੁੰਦਾ ਦੌੜ ਭੱਜ ਕਰਨੀ। ਮਨ ਮੇਰੋ ਧਾਵਨ ਤੇ ਛੂਟਿਓ, ਮਨ ਜਿਹੜਾ ਭੱਜਿਆ ਫਿਰਦਾ ਸੀ, ਇੱਕ ਥਾਂ ਤੇ ਟਿਕ ਕੇ ਨਹੀਂ ਸੀ ਬਹਿੰਦਾ। ਆਪਾਂ ਪਿਛਲੇ ਹਿੱਸਿਆਂ 'ਚ ਵੀ ਇਹ ਵਿਚਾਰ ਕਰਕੇ ਆਏ ਹਾਂ ਬਈ ਮਨ ਨੂੰ ਸਹਿਜ ਦੇਣਾ ਗੱਲ ਵੱਖਰੀ ਹੈ, ਮਨ ਨੂੰ ਫੜ ਕੇ ਇੱਕ ਥਾਂ ਤੇ ਬਿਠਾਉਣਾ ਗੱਲ ਵੱਖਰੀ ਹੈ। ਮਨ ਭੱਜਿਆ ਫਿਰਦਾ ਸੀ। ਕਿਉਂ ਭੱਜਿਆ ਫਿਰਦਾ ਸੀ? ਕਿਉਂਕਿ ਚੰਚਲ ਤ੍ਰਿਸ਼ਨਾ ਸੰਗ ਬਸਤ, ਹਨਾ, ਜਿਹੜੀ ਚੰਚਲ ਤ੍ਰਿਸ਼ਨਾ ਆ ਉਹ ਇਹਦੇ ਨਾਲ ਸੀਗੀ, ਇਹਨੂੰ ਭਟਕਾਈ ਫਿਰਦੀ ਸੀ। ਪਰ ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਮੈਂ ਧਨ ਪਾਇਓ ਹਰ ਨਾਮ, ਨਾਮ ਧਨ ਪਾ ਲਿਆ, ਉਹਦੇ ਨਾਲ ਕੀ ਹੋਇਆ? ਤ੍ਰਿਸ਼ਨਾ ਮੁੱਕ ਗਈ, ਖਤਮ ਹੋ ਗਈ। ਤੇ ਤ੍ਰਿਸ਼ਨਾ ਦੇ ਖਤਮ ਹੋਇਆਂ ਇਹ ਮਨ ਚੰਚਲ ਜਿਹੜਾ ਭੱਜਿਆ ਫਿਰਦਾ ਸੀ, ਮਨ ਮੇਰੋ ਧਾਵਨ ਤੇ ਛੂਟਿਓ, ਹੁਣ ਇਹਦੀ ਦੌੜ ਭੱਜ ਬੰਦ ਹੋ ਗਈ। ਹੁਣ ਇਹਨੂੰ ਸਮਝ ਆ ਗਈ ਬਈ ਸਭ ਕਿਛ ਘਰ ਮਹਿ ਹੈ, ਬਾਹਰ ਨਹੀਂ, ਬਾਹਰ ਟੋਲੈ ਸੋ ਭਰਮ ਭੁਲਾਹੀ। ਹੁਣ ਸਮਝ ਆਉਣ ਕਰਕੇ ਕੀ ਹੋਇਆ? ਮਨ ਟਿਕ ਕੇ ਬੈਠ ਗਿਆ, ਨਿਚਲਾ ਬੈਠ ਗਿਆ, ਜਿਹੜਾ ਪਹਿਲਾਂ ਬੈਠਦਾ ਨਹੀਂ ਸੀਗਾ। ਕਰ ਬੈਠੋ ਵਿਸ਼ਰਾਮ, ਵਿਸ਼ਰਾਮ ਕਰਕੇ ਬੈਠ ਗਿਆ, ਹਨਾ। ਸਰੀਰ ਦਾ ਤਾਂ ਆਪਾਂ ਚੌਕੜਾ ਲਾ ਕੇ ਬੈਠ ਜਾਂਦੇ ਹਾਂ ਪਿਆਰਿਓ, ਮਨ ਦਾ ਚੌਕੜਾ ਲਵਾਉਣਾ ਥੋੜਾ ਔਖਾ ਹੁੰਦਾ ਹੈ, ਮਨ ਨੂੰ ਟਿਕਿਆ ਕੇ ਬਿਠਾਉਣਾ ਥੋੜਾ ਔਖਾ ਹੁੰਦਾ ਹੈ। ਤੇ ਗੁਰੂ ਜੀ ਕਹਿਣ ਲੱਗੇ ਮਨ ਮੇਰੋ ਧਾਵਨ ਤੇ ਛੂਟਿਓ, ਮਨ ਦੀ ਜਿਹੜੀ ਧਾਵਨਾ ਦੌੜ ਭੱਜ ਹੈਗੀ ਆ, ਇਹ ਤੋਂ ਛੁਟਕਾਰਾ ਮਿਲੇਗਾ ਪਰਮੇਸ਼ਰ ਦੇ ਸੱਚੇ ਨਾਮ ਸੱਚੇ ਗਿਆਨ ਦੇ ਨਾਲ। ਜਦੋਂ ਮਨ ਪਰਮੇਸ਼ਰ ਦੇ ਚਰਨਾਂ 'ਚ ਟਿਕਣ ਲੱਗ ਪਿਆ, ਇਹਨੂੰ ਨਾਮ ਦੀ ਸੋਝੀ ਆ ਗਈ, ਫਿਰ ਜਿਹੜਾ ਇਹ ਮਨ ਹੈ ਦੌੜ ਭੱਜ ਨੂੰ ਛੱਡ ਕੇ ਇੱਕ ਥਾਂ ਤੇ ਟਿਕ ਕੇ ਬੈਠ ਜਾਏਗਾ। ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਓ, ਫਿਰ ਇਹ ਆਸੇ-ਪਾਸੇ ਨਹੀਂ ਭੱਜੇਗਾ, ਹੋਰ ਕਿਸੇ ਪਾਸੇ ਦੌੜ ਭੱਜ ਨਹੀਂ ਕਰੇਗਾ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਮਾਇਆ ਦੀ ਜਿਹੜੀ ਮਮਤਾ ਸੀਗੀ, ਮਮਤਾ ਦਾ ਅਰਥ ਹੁੰਦਾ ਪਕੜ, ਅਪਣੱਤ, ਕਿਸੇ ਚੀਜ਼ ਨਾਲ ਮਤਲਬ ਅਪਣੱਤ ਜੋੜ ਦੇਣੀ, ਮੈਂ ਇਹਨੂੰ ਜੋੜ ਲੈਣਾ, ਹਨਾ। ਫਿਰ ਉਹ ਮੈਂ ਇਹਨੂੰ ਜਦੋਂ ਜੋੜਨਾ ਹੁੰਦਾ ਸਾਨੂੰ ਉਹ ਦੁੱਖ ਦਿੰਦਾ। ਸਾਧ ਸੰਗਤ ਕਿਸੇ ਵੀ ਚੀਜ਼ ਨਾਲ ਆਪਾਂ ਜਦੋਂ ਮੈਂ ਜੋੜ ਲੈਂਦੇ ਹਾਂ ਨਾ, ਵੀ ਇਹ ਕੰਮ ਮੇਰੇ ਕਰਕੇ ਹੋਇਆ, ਜਾਂ ਕੋਈ ਵੀ ਗੱਲ ਹੈਗੀ ਆ, ਜੇ ਮੈਂ ਸੀ ਤਾਂ ਇਹ ਚੱਲੀ, ਜਦੋਂ ਮੈਂ ਜੁੜ ਜਾਂਦੀ ਹੈ ਕਿਸੇ ਵੀ ਚੀਜ਼ ਨਾਲ, ਫਿਰ ਉੱਥੇ ਇੱਕ ਅਪਣੱਤ ਪੈਦਾ ਹੋ ਜਾਂਦੀ ਆ। ਫਿਰ ਜਿਹੜੀ ਉਹ ਅਪਣੱਤ ਹੁੰਦੀ ਆ ਨਾ, ਉਹ ਮਤਲਬ ਇੱਕ ਤਰ੍ਹਾਂ ਦੀ ਗੰਢ ਪਾ ਲੈਂਦੀ ਹੈ ਵੀ ਜੇ ਅਸੀਂ ਉਹ ਚੀਜ਼ ਤੋਂ ਦੂਰ ਹੋ ਗਏ ਤਾਂ ਕੀ ਹੈ, ਮਨ ਦੁਖੀ ਹੋਣ ਲੱਗ ਜਾਂਦਾ। ਅੰਤਰਾਤਮੇ ਬਹੁਤੇ ਲੋਕਾਂ ਨੂੰ ਇਹੀ ਦੁੱਖ ਹੁੰਦਾ, ਮੇਰੇ ਜਵਾਕ, ਮੇਰਾ ਘਰ, ਮੇਰਾ ਕੰਮ, ਮੇਰਾ ਪੈਸਾ, ਮੇਰੀ ਪ੍ਰਾਪਰਟੀ, ਮਤਲਬ ਅਪਣੱਤ ਬਾਹਲੀਆਂ ਥਾਵਾਂ ਤੇ ਜੁੜੀ ਹੁੰਦੀ ਆ। ਤਾਂ ਜਿੰਨੀਆਂ ਥਾਵਾਂ ਤੇ ਅਪਣੱਤ ਮੈਂ ਜੋੜ ਰੱਖੀ ਹੈ, ਮਮਤਾ ਜੋੜ ਰੱਖੀ ਹੈ, ਓਨਾ ਵੱਧ ਦੁਖੀ ਹੈ। ਜਿਹਨੇ ਮਮਤਾ ਤੋੜ ਲਈ ਓਨਾ ਹੀ ਸੌਖਾ ਹੋਈ ਜਾਂਦਾ ਹੈ। ਤਾਂ ਗੁਰੂ ਜੀ ਕਹਿੰਦੇ ਮਾਇਆ ਮਮਤਾ ਤਨ ਤੇ ਭਾਗੀ।
ਜਦੋਂ ਨਾਮ ਧਨ ਪਾ ਲਿਆ, ਨਾਮ ਧਨ ਦੀ ਸੋਝੀ ਆ ਗਈ, ਸੁਰਤ ਨਾਮ ਧਨ ਨੂੰ ਖੱਟਣ ਲੱਗ ਪਈ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਹੀਐ ਜੈਸੀ ਨਿਭੈ ਨਾਲ। ਜਦੋਂ ਇਹਨੇ ਸੱਚੇ ਧਨ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ, ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਜਦੋਂ ਸੱਚਾ ਨਾਮ ਧਨ ਗੁਰੂ ਸਾਹਿਬ ਦੀ ਮੱਤ ਨਾਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ, ਫਿਰ ਕੀ ਹੋਏਗਾ ਜੀ? ਮਾਇਆ ਮਮਤਾ ਤਨ ਤੇ ਭਾਗੀ। ਮਾਇਆ ਦੀ ਜਿਹੜੀ ਅਪਣੱਤ ਸੀਗੀ, ਪਰਮੇਸ਼ਰ ਵੱਲੋਂ ਤੋੜਨ ਵਾਲੇ ਖਿਆਲ, ਵਸਤੂਆਂ, ਪਦਾਰਥ, ਜਿਹੜੀ ਉਸ ਪਾਸੇ ਨੂੰ ਜੁੜੀ ਹੋਈ ਬਿਰਤੀ ਸੀਗੀ, ਉਹ ਹੁਣ ਤਨ ਤੇ ਭਾਗੀ, ਉਹ ਤਨ ਤੋਂ ਮਤਲਬ ਜੀਵਨ ਤੋਂ, ਸਰੀਰ ਤੋਂ ਦੂਰ ਹੋ ਜਾਏਗੀ। ਉਪਜੋ ਨਿਰਮਲ ਗਿਆਨ। ਨਿਰਮਲ ਦਾ ਅਰਥ ਹੁੰਦਾ ਮੈਲ ਤੋਂ ਰਹਿਤ, ਪਵਿੱਤਰ। ਪਵਿੱਤਰ ਗਿਆਨ ਮਨ ਵਿੱਚ ਪ੍ਰਗਟ ਹੋਣ ਲੱਗ ਪਏਗਾ ਹੁਣ। ਪਵਿੱਤਰ ਗਿਆਨ, ਗਿਆਨ ਵੀ ਕਈ ਤਰ੍ਹਾਂ ਦਾ ਹੁੰਦਾ, ਇੱਕ ਮੈਲਾ ਗਿਆਨ ਹੁੰਦਾ, ਇੱਕ ਪਵਿੱਤਰ ਗਿਆਨ ਹੁੰਦਾ। ਤਾਂ ਉਪਜੋ ਨਿਰਮਲ ਗਿਆਨ, ਮਹਾਰਾਜ ਕਹਿੰਦੇ ਪਵਿੱਤਰ ਗਿਆਨ ਮਨ ਵਿੱਚ ਪੈਦਾ ਹੋਏਗਾ। ਮਤਲਬ ਹੁਣ ਉਹਦੇ ਵਿਚਾਰ ਪਵਿੱਤਰ ਹੋ ਜਾਣਗੇ, ਕਰਮ ਪਵਿੱਤਰ ਹੋ ਜਾਣਗੇ, ਸੋਚ ਪਵਿੱਤਰ ਹੋ ਜਾਏਗੀ, ਮੈਲ ਨਿਕਲ ਜਾਏਗੀ ਅੰਦਰੋਂ। ਜਿਹੜੀ ਮੈਲ ਹੁੰਦੀ ਹੈ ਨਾ ਦੂਜੇ ਨੂੰ ਨੀਵਾਂ ਦਿਖਾਉਣ ਦੀ, ਦੂਜੇ ਦੀ ਬੇਇੱਜ਼ਤੀ ਕਰਨ ਦੀ, ਦੂਸਰੇ ਦੇ ਉੱਪਰ ਦੂਸ਼ਣ ਲਾਉਣ ਦੀ, ਉਹ ਜਿਹੜੀ ਮੈਲ ਅੰਦਰ ਪਈ ਹੋਈ ਆ ਉਹ ਨਿਕਲ ਜਾਏਗੀ ਅੰਦਰੋਂ। ਲੋਭ ਮੋਹ ਇਹ ਪਰਸ ਨਾ ਸਾਕੈ, ਗਹੀ ਭਗਤ ਭਗਵਾਨ। ਗਹੀ ਮਤਲਬ ਫੜ ਲਈ, ਹਨਾ। ਭਗਤ ਭਗਵਾਨ, ਜਦੋਂ ਪਰਮਾਤਮਾ ਦੀ ਭਗਤੀ ਨੂੰ ਫੜ ਲਿਆ, ਮਤਲਬ ਜਦੋਂ ਰੱਬ ਦੀ ਭਗਤੀ ਨਾਲ ਜੁੜ ਗਏ, ਜਦੋਂ ਗੁਰੂ ਸਾਹਿਬ ਦੀ ਮੱਤ ਨਾਲ ਪਰਮੇਸ਼ਰ ਦੇ ਨਾਲ ਜੁੜ ਗਏ, ਫਿਰ ਕੀ ਹੋਏਗਾ ਜੀ? ਲੋਭ ਮੋਹ ਇਹ ਪਰਸ ਨਾ ਸਕੈ। ਲੋਭ ਇੱਕ ਤਾਂ ਇਹ ਨਹੀਂ ਪਰਸ ਸਕੇਗਾ, ਮਨ ਦੀ ਬਿਰਤੀ ਹੈ ਜਿਹੜੀ ਵੀ ਆਹ ਚੀਜ਼ ਨੂੰ ਵੀ ਮੈਂ ਆਪਣੇ ਅਧੀਨ ਕਰ ਲਾਂ, ਉਹ ਵੀ ਮੈਂ ਆਪਣੇ ਅਧੀਨ ਕਰ ਲਾਂ। ਤੇ ਇੱਕ ਹੈ ਜੀ ਮੋਹ। ਮੋਹ ਪ੍ਰੇਮ ਦਾ ਵਿਗੜਿਆ ਹੋਇਆ ਰੂਪ ਹੈ। ਜਦੋਂ ਪ੍ਰੇਮ ਸਵਰ ਜਾਂਦਾ ਹੈ, ਉਦੋਂ ਉਹ ਪ੍ਰੇਮ ਦੇ ਪਿਆਰ ਦੇ ਰੂਪ 'ਚ, ਪਰਉਪਕਾਰ ਸੇਵਾ ਦੇ ਰੂਪ 'ਚ ਤਬਦੀਲ ਹੋ ਜਾਂਦਾ ਹੈ। ਜਦੋਂ ਪ੍ਰੇਮ ਵਿਗੜ ਜਾਂਦਾ, ਫਿਰ ਇਹ ਮੋਹ ਦੇ ਰੂਪ 'ਚ ਕਨਵਰਟ ਹੋ ਜਾਂਦਾ। ਫਿਰ ਇਹ ਕਹਿੰਦਾ ਕੁਰਸੀ ਵੀ ਮੇਰੇ ਕੋਲ ਹੋਵੇ, ਮੇਰੇ ਤੋਂ ਬਾਅਦ ਮੇਰੇ ਪਰਿਵਾਰ ਕੋਲ ਹੋਵੇ, ਉਦੋਂ ਬਾਅਦ ਉਹਨਾਂ ਦੇ ਨਿਆਣਿਆਂ ਕੋਲ, ਉਦੋਂ ਬਾਅਦ ਉਹਨਾਂ ਕੋਲ, ਹੈ ਨਾ, ਵੀ ਮੇਰੇ ਪਰਿਵਾਰ ਨੂੰ ਸਭ ਕੁਛ ਮਿਲੀ ਜਾਏ, ਬਸ ਆਪਣੇ ਦੁਆਲੇ ਘੁੰਮੀ ਜਾਣਾ। ਇਹ ਹੁੰਦਾ ਮੋਹ। ਤੇ ਲੋਭ ਹੁੰਦਾ ਆ ਬਈ ਆਪਣੀ ਹੀ ਬਿਰਤੀ ਨੂੰ ਇੰਨਾ ਕੁ ਸੰਕੀਰਨ ਕਰ ਲੈਣਾ ਕਿ ਦੂਸਰੇ ਦੇ ਦੁੱਖ ਤਕਲੀਫ ਭਾਵਨਾਵਾਂ ਦੀ ਸਮਝ ਹੀ ਮਤਲਬ ਖਤਮ ਹੋ ਜਾਏ, ਬਿਰਤੀ ਅੰਦਰ ਲਾਲਚ ਇੰਨਾ ਪ੍ਰਬਲ ਹੋ ਜਾਏ ਵੀ ਦੂਜਿਆਂ ਦਾ ਹੱਕ ਖਾਣ, ਹੱਕ ਮਾਰਨ ਲੱਗ ਪਏ। ਜਿਸ ਤਰੀਕੇ ਦੇ ਨਾਲ ਮਲਕ ਭਾਗੋ ਗੁਰੂ ਨਾਨਕ ਸਾਹਿਬ ਦੀ ਸੰਗਤ ਵਿੱਚ ਆਉਣ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਉਹਨੂੰ ਸਰਵਣ ਕਰਨ ਤੋਂ ਪਹਿਲਾਂ ਕਰਦਾ ਸੀ, ਤੇ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਉਹਨੂੰ ਸਮਝਾਇਆ ਸੀ ਵੀ ਤੇਰਾ ਖਾਣਾ ਆ ਨਾ ਜਿਹੜਾ, ਸਾਨੂੰ ਤੇਰੇ ਖਾਣੇ ਨਾਲ ਸਮੱਸਿਆ ਨਹੀਂ ਹੈ।
ਇਹ ਨਹੀਂ ਹੈ ਵੀ ਜਿਹੜੀ ਤੂੰ ਖਾ ਦਾਲ ਬਣਾਈ ਆ, ਸਬਜ਼ੀ ਬਣਾਈ ਆ, ਸਾਨੂੰ ਇਹ ਪਸੰਦ ਨਹੀਂ, ਜਾਂ ਜਿਹੜੇ ਪ੍ਰਸ਼ਾਦੇ ਬਣਾਏ ਆ ਸਾਨੂੰ ਇਹ ਚੰਗੇ ਨਹੀਂ ਲੱਗਦੇ। ਗੱਲ ਇਹ ਨਹੀਂ ਹੈ ਪਿਆਰਿਆ, ਗੱਲ ਇਹ ਹੈ ਵੀ ਜਿਸ ਤਰੀਕੇ ਨਾਲ ਤੂੰ ਕਮਾਈ ਕਰਦਾ ਸਾਨੂੰ ਤੇਰਾ ਕਮਾਈ ਦਾ ਤਰੀਕਾ ਪਸੰਦ ਨਹੀਂ ਹੈ, ਕੁਛ ਤਰੀਕਾ ਨਹੀਂ ਤੇਰਾ ਪਸੰਦ ਜਿਸ ਤਰੀਕੇ ਨਾਲ ਤੂੰ ਕਮਾਈ ਕਰਕੇ ਆ ਸਾਰਾ ਕੁਛ ਕਰ ਰਿਹਾ ਹੈ। ਸੋ ਇਹ ਹੈ ਲੋਭ ਦੀ ਬਿਰਤੀ, ਤੇ ਗੁਰੂ ਨਾਨਕ ਮਹਾਰਾਜ ਨੇ ਲੋਭ ਦੀ ਬਿਰਤੀ ਚੋਂ ਕੱਢਿਆ ਉਸ ਨੂੰ। ਖੈਰ, ਜਨਮ ਜਨਮ ਕਾ ਸੰਸਾ ਚੂਕਾ ਰਤਨ ਨਾਮ ਜਬ ਪਾਇਆ। ਜਨਮ ਜਨਮ ਕਾ ਸੰਸਾ ਚੂਕਾ, ਜਨਮ ਜਨਮ ਦੋ ਵਾਰੀ ਇਹ ਸ਼ਬਦ ਰਿਪੀਟ ਹੋਇਆ, ਇਹਦਾ ਮਤਲਬ ਹੈ ਕਈ ਜਨਮਾਂ ਦਾ। ਸੰਸਾ ਚੂਕਾ, ਮਨ ਵਿੱਚ ਜਿਹੜਾ ਸੰਸਾ ਪਿਆ ਹੋਇਆ ਸੀ, ਸ਼ੰਕਾ ਦੁਬਿਧਾ ਪਈ ਹੋਈ ਸੀ, ਇੱਕ ਭਰਮ ਜਿਹਾ ਬਣਿਆ ਹੋਇਆ ਸੀ ਕਈ ਜਨਮਾਂ ਦਾ, ਚੂਕਾ ਉਹ ਚੁੱਕ ਗਿਆ, ਉਹ ਖਤਮ ਹੋ ਗਿਆ, ਉਹ ਮੁੱਕ ਗਿਆ। ਰਤਨ ਨਾਮ ਜਬ ਪਾਇਆ, ਰਤਨ ਦਾ ਅਰਥ ਹੁੰਦਾ ਹੈ ਕੀਮਤੀ, ਨਾਮ ਵਾਹਿਗੁਰੂ ਦਾ ਨਾਮ, ਪਰਮੇਸ਼ਰ ਦਾ ਨਾਮ ਜੋ ਬੜਾ ਕੀਮਤੀ ਰਤਨ ਹੈ, ਜਦੋਂ ਉਸ ਦੀ ਪ੍ਰਾਪਤੀ ਕੀਤੀ, ਜਦੋਂ ਉਸ ਨੂੰ ਪਾਇਆ ਤਾਂ ਕੀ ਹੋਇਆ ਜੀ? ਜਨਮਾਂ ਜਨਮਾਂ ਦਾ ਸੰਸਾ ਮਨ ਵਿੱਚੋਂ ਨਿਕਲ ਗਿਆ। ਹੁਣ ਉਹ ਜਨਮਾਂ ਜਨਮਾਂ ਦਾ ਭਰਮ ਸੀ ਜਿਹੜਾ ਮਨ ਵਿੱਚੋਂ ਨਿਕਲ ਗਿਆ। ਹੁਣ ਇਹ ਸੋਝੀ ਆ ਗਈ ਬਈ ਇਹ ਜੋ ਜੀਵਨ ਹੈ ਇਹਨੂੰ ਸਫਲ ਕਰਕੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਪਹੁੰਚ ਜਾਣਾ ਹੈ, ਰੱਬ ਦੇ ਦਰਬਾਰ 'ਚ ਚਲੇ ਜਾਣਾ ਹੈ, ਤੇ ਇਹ ਜਿਹੜਾ ਜਨਮ ਮਰਨ ਦਾ ਗੇੜ ਹੈ ਇਹਨੂੰ ਹੁਣ ਖਤਮ ਕਰ ਲਿਆ ਹੈ, ਖਤਮ ਕਰ ਲਿਆ ਹੈ ਨਾ। ਬਾਬਾ ਜੀ ਸਮਝਾ ਰਹੇ ਨੇ ਅੱਗੇ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ ਨਿਜ ਸੁਖ ਮਾਹੇ ਸਮਾਇਆ। ਨਾਮ ਧਨ ਦੀ ਪ੍ਰਾਪਤੀ ਕਰਨ ਨਾਲ ਹੋਰ ਕੀ ਤਬਦੀਲੀ ਆਈ? ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਮਨ ਤੋਂ ਜਿਹੜੀ ਤ੍ਰਿਸ਼ਨਾ ਪਈ ਹੋਈ ਸੀ ਸਾਰੀ ਬਿਨਸ ਗਈ, ਖਤਮ ਹੋ ਗਈ। ਇਹ ਗੱਲ ਆਪਾਂ ਪਹਿਲਾਂ ਕਰ ਹਟੇ ਹਾਂ, ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਨਿਜ ਸੁਖ ਮਾਹੇ ਸਮਾਇਆ, ਨਿਜ ਸੁਖ ਅੰਤਰ ਆਤਮੇ ਦਾ ਸੁੱਖ, ਯਾਨੀ ਕਿ ਆਤਮਿਕ ਸੁੱਖ। ਆਤਮਿਕ ਸੁੱਖ ਦੇ ਅੰਦਰ ਬਿਰਤੀ ਲੀਨ ਹੋ ਗਈ, ਅੰਦਰੋਂ ਟਿਕ ਗਿਆ, ਯਾਨੀ ਕਿ ਮਨ ਸ਼ਾਂਤ ਹੋ ਗਿਆ, ਮਨ ਸੰਤੋਖ ਦੇ ਵਿੱਚ ਆ ਗਿਆ, ਟਿਕਾਅ ਵਿੱਚ ਆ ਗਿਆ। ਅੰਦਰੋਂ ਇੰਨਾ ਕੁ ਟਿਕ ਗਿਆ ਵੀ ਬਾਹਰਲੀ ਪਰਿਸਥਿਤੀ ਇਹਦੀ ਅੰਦਰਲੀ ਅਵਸਥਾ ਨੂੰ ਡਾਵਾਂ ਡੋਲ ਨਹੀਂ ਹੋਣ ਦਿੰਦੀ। ਜਾ ਕਉ ਹੋਤ ਦਇਆਲ ਕਿਰਪਾ ਨਿਧ, ਜਾ ਕਉ ਮਤਲਬ ਜਿਸ ਦੇ ਉੱਪਰ, ਹੋਤ ਦਇਆਲ ਕਿਰਪਾ ਨਿਧ, ਕਿਰਪਾ ਦਾ ਖਜ਼ਾਨਾ, ਕਿਰਪਾ ਨਿਧ ਮਤਲਬ ਕਿਰਪਾ ਦਾ ਖਜ਼ਾਨਾ, ਜਿਸ ਉੱਪਰ ਦਇਆਲੂ ਹੁੰਦਾ ਹੈ, ਯਾਨੀ ਕਿ ਵਾਹਿਗੁਰੂ ਜਿਸ ਉੱਪਰ ਮਿਹਰਬਾਨ ਹੁੰਦਾ ਹੈ, ਸੋ ਗੋਬਿੰਦ ਗੁਣ ਗਾਵੈ, ਉਹ ਗੋਬਿੰਦ ਦੇ ਪਰਮੇਸ਼ਰ ਦੇ ਗੁਣ ਗਾਉਣ ਲੱਗ ਪੈਂਦਾ ਹੈ। ਗੋਬਿੰਦ ਸ਼ਬਦ ਇੱਥੇ ਸੰਬੰਧ ਕਾਰਕੀ ਹੈ। ਗੋਬਿੰਦ ਗੁਣ ਗਾਵੈ, ਉਹ ਵਾਹਿਗੁਰੂ ਦੇ ਗੁਣ ਗਾਉਣ ਲੱਗ ਪੈਂਦਾ ਹੈ। ਕਹੋ ਨਾਨਕ ਇਹ ਬਿਧ ਕੀ ਸੰਪੈ, ਇਹ ਬਿਧ ਯਾਨੀ ਕਿ ਇਹ ਤਰੀਕਾ ਹਨਾ, ਕੀ ਸੰਪੈ, ਇਸ ਤਰੀਕੇ ਦੀ ਜਿਹੜੀ ਸੰਪਤੀ ਹੈ, ਦੌਲਤ ਹੈ, ਭਾਵ ਨਾਮ ਧਨ ਰੂਪੀ ਦੌਲਤ ਹੈ ਜਿਹੜੀ, ਕੋਊ ਗੁਰਮੁਖ ਪਾਵੈ, ਕੋਈ ਵਿਰਲਾ ਗੁਰਮੁਖ ਹੋ ਕੇ ਹੀ ਨਾਮ ਧਨ ਦੀ ਦੌਲਤ ਨੂੰ ਪ੍ਰਾਪਤ ਕਰ ਸਕਦਾ ਹੈ। ਸੋ ਇਉਂ ਗੁਰੂ ਸਾਹਿਬ ਨੇ ਇਸ ਪਾਵਨ ਸ਼ਬਦ ਅੰਦਰ ਸਾਨੂੰ ਦੱਸਿਆ ਹੈ, ਮਾਈ ਮੈਂ ਧਨ ਪਾਇਓ ਹਰ ਨਾਮ। ਨਾਮ ਧਨ ਦੀ ਪ੍ਰਾਪਤੀ ਕੀਤੀ ਹੋਈ ਹੈ। ਨਾਮ ਧਨ ਦੀ ਪ੍ਰਾਪਤੀ ਕਰਨ ਤੋਂ ਬਾਅਦ ਜੋ ਜੀਵਨ ਵਿੱਚ ਤਬਦੀਲੀਆਂ ਆਈਆਂ ਨੇ, ਉਹਨਾਂ ਦਾ ਜ਼ਿਕਰ ਕੀਤਾ ਹੈ। ਕੋਸ਼ਿਸ਼ ਕਰੀਏ ਪਿਆਰਿਓ, ਗੁਰੂ ਸਾਹਿਬ ਦੀ ਵਿਚਾਰ ਨੂੰ ਸਾਹਮਣੇ ਰੱਖ ਕੇ ਆਪਾਂ ਜੋ ਸਾਡਾ ਜੀਵਨ ਜਿਉਣ ਦਾ ਤਰੀਕਾ ਹੈ, ਸਾਡੀ ਜੀਵਨ ਸ਼ੈਲੀ ਹੈ, ਉਹਨੂੰ ਮੇਚ ਕੇ ਵੇਖੀਏ ਵੀ ਅਸੀਂ ਸਾਡਾ ਜੀਵਨ ਜਿਉਣ ਦਾ ਤਰੀਕਾ ਗੁਰੂ ਸਾਹਿਬ ਦੀ ਬਾਣੀ ਦੇ ਵਿਚਾਰ ਦੇ ਅਨੁਸਾਰ ਕਿੰਨਾ ਕੁ ਨੇੜੇ ਢੁਕਦਾ। ਜੇ ਨੇੜੇ ਹੈ ਫਿਰ ਤਾਂ ਮੁਬਾਰਕ, ਜੇ ਅਸੀਂ ਹਲੇ ਦੂਰ ਤੁਰੇ ਫਿਰਦੇ ਹਾਂ ਫਿਰ ਕੋਸ਼ਿਸ਼ ਕਰਿਆ ਕਰੀਏ, ਅਭਿਆਸ ਕਰਿਆ ਕਰੀਏ ਗੁਰੂ ਸਾਹਿਬ ਦੇ ਨੇੜੇ ਹੋਣ ਦਾ, ਵਿਚਾਰ ਦੇ ਨੇੜੇ ਹੋਣ ਦਾ। ਜੁੜੇ ਰਹੋ ਸਾਡੇ ਨਾਲ। ਜੇਕਰ ਤੁਹਾਨੂੰ ਇਹ ਕਾਰਜ ਚੰਗਾ ਲੱਗਦਾ, ਅੱਗੇ ਵੀ ਸਾਂਝ ਪਾਓ। ਮਿਲਦੇ ਹਾਂ ਅਗਲੇ ਹਿੱਸੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।